भैया तो चप्पल तो पहननी पड़ेगी सर वैसे तो कोई गंदगी है नहीं वैसे तो साफ ही है तो, तो मैंने पहले पे पेन से लगा रखा है सर वो भी अभी काम बंद कराया है ना हमने इस वजह से उतार दिया खाना खाएंगे चप्पल तो भी आता मतलब आता तो है आते आओ लाइसेंस है हमारे पास कौन ऑनर कौन है यहां का कोई कोई नहीं भाव आ रहे किथे कोई अपने चल फिर के लगाते हैं रेडी है की नाम क्या है आपका मेरा रिंकू कहां के रहने वाले हो आगरा के रहने वाले आगरा से हो तो यार क्या है ऐसे ही खिलाते हो आप लोगों को यहां पे ऐसी गंदगी में नहीं सर ठीक है अपनी सप्लाई है ही नहीं है सर इधर ही है हमारा बना लेते लेते बेशक रेडी पे है वो खिलाते तो लोगों को हो यार, क्या करते यार। हो आप लोग खाते हाँ। खुद खा सकते हो ऐसे, ऐसे गंदगी आप आपकी तो तो बेशक किराए पे हो आपके पास जगह लेके भी तो कर सकते हो आप फैक्ट्री चला रहे हो तो किस्म नहीं वगैरह आज तक कोई आया आपके पास चेक करने के लिए ਹਰ ਤੱਕੋ। ਤਾਂ ਆਪ ਐਸੇ ਹੀ ਲੋਕੋ ਕੋ ਜੋ ਵੀ ਹੈ ਖਲਾਤੇ ਰਹੋਗੇ। ਇਹ ਨਵੇਂ ਹੋਏ ਖੋਲ ਨਿਆ ਕੰਮ ਖੋਲਿਆ। ਇਹ ਰੇੜੀ ਵਾਲੇ ਤਾਂ 5-6 ਭਾਈ ਇਹ ਹਮ ਉਹ ਆਪਣਾ ਕਰ ਲੇਤੇ, ਵੇਚ ਲੇਤੇ ਤੇ ਦੁਕਾਨਾਂ ਕੋਲ ہماری ਕੀ ਸਰ ਸਪਲਾਈ ਹੈ ਨਹੀਂ। ਕਹੀਂ ਜਾ ਕੇ। ਇਹ ਜਿਹੜੇ ਤਿਉਹਾਰਾਂ ਦੇ ਸੀਜ਼ਨ ਨੇ ਤੇ ਜਿਹੜੀ ਆਮ ਦੇਖਿਆ ਜਾਂਦਾ ਕਿ ਪੇਠਾ ਤੇ ਤੀਸਾ ਵਗੈਰਾ ਲੋਕੀ ਨੇਚਰਲ ਇਹਨੂੰ ਸਮਝਦੇ ਨੇ ਕਿ ਇਹਦੇ ਵਿੱਚ ਮਿਲਾਵਟ ਨਹੀਂ ਹੋਏਗੀ। ਪਰ ਇਹਨਾਂ ਚੀਜ਼ਾਂ ਦੇ ਵਿੱਚ ਦੇਖਿਆ ਗਿਆ ਕਿ ਜ਼ਿਆਦਾ ਮਿਲਾਵਟ ਹੈ ਤੇ ਗੰਦਗੀ ਜ਼ਿਆਦਾ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਸਸਤੀ ਕਾਲਾ ਸ਼ਹਿਰ ਪੁਰਨੀ ਆਸੀ ਦਗਾ ਕਿ ਮੈਂ ਪਹਿਲੇ ਵੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਕੋਈ ਖਬਰ ਆਉਂਦੀ ਵੀ ਹੈ ਜਾਂ ਸਾਡਾ ਜੋ ਫਿਕਸਡ ਟਾਰਗੇਟ ਵੀ ਹੈਗਾ ਅਸੀਂ ਪਹਿਲੇ ਮਿੱਥੇ ਹੋਏ ਟਾਰਗੇਟ ਤੇ ਕਰ ਰਹੇ ਹਾਂ ਔਰ ਪੇਠੇ ਵਾਲੀ ਗੱਲ ਹੈ ਕਿ ਪੇਠੇ ਦੇ ਅਸੀਂ ਤੁਸੀਂ ਅੱਜ ਅਖਬਾਰਾਂ 'ਚ ਵੀ ਪੜਿਆ ਹੋਣਾ ਕਿ ਅਸੀਂ ਪੇਠੇ ਵਾਲੀ ਜਗ੍ਹਾ ਤੇ ਵੀ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਹੈ ਔਰ ਉੱਥੇ ਜਿੱਥੇ ਜਿੱਥੇ ਸਾਨੂੰ ਗੰਦਗੀ ਮਿਲੀ ਹੈ ਉਹਨਾਂ ਨੂੰ ਉਹਦਾ ਪਰਮਨੈਂਟ ਹੱਲ ਕੱਢਣ ਲਈ ਵੀ ਕਿਹਾ ਹੈ ਤਾਕਿ ਦੁਬਾਰਾ ਇਹੋ ਜਿਹੀ ਗੱਲ ਹੋਈ ਨਾ ਸਕੇ ਕਿਉਂਕਿ ਇਹ ਚੀਜ਼ ਜਿਹੜੀਆਂ ਹੈਗੀਆਂ ਨਾ ਇਹ ਕਈ ਸਾਲਾਂ ਤੋਂ ਚੱਲੀ ਆ ਰਹੀਆਂ ਪਰ ਆਪਾਂ ਇਹਨਾਂ ਦੇ ਨਕੀਲ ਪਾਣੀ ਹੈ ਔਰ ਇਹ ਹਾਲ ਜਿਹੜਾ ਟੈਂਪਰੇਰੀਲੀ ਮੈਨੂੰ ਚਾਹੀਦਾ ਮੈਨੂੰ ਇਹ ਹਾਲ ਪਰਮਾਨੈਂਟ ਚਾਹੀਦਾ ਔਰ ਮੈਂ ਉਹਨਾਂ ਨੂੰ ਖਾਸ ਚੇਤਾਵਨੀ ਦਿੱਤੀ ਹੈ ਕਿ ਜੇ ਦੁਬਾਰਾ ਇਦਾਂ ਦਾ ਹੋਇਆ ਤਾਂ ਉਹਨਾਂ ਦਾ ਲਾਇਸੈਂਸ ਵੀ ਕੈਨਸਲ ਕੀਤਾ ਜਾਏਗਾ ਤਾਂ ਉਹਨਾਂ ਦਾ ਦੁਕਾਨ ਵੀ ਜਿਹੜੀ ਹੈ ਸੀਲ ਕਰ ਦਿੱਤੀ ਜਾਏਗੀ ਜਦੋਂ ਤਾਂ ਦੇਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਨੇ ਜਿਨ੍ਹਾਂ ਨੂੰ ਕਿ ਪਹਿਲਾਂ ਵੀ ਕਾਫੀ ਵਾਰ ਵਾਰਨਿੰਗ ਦੇ ਚੁੱਕੇ ਹਾਂ ਉਹ ਤੋਂ ਕੀ ਕਰਦੇ ਜਾ ਤਾਂ ਰੀੜੀ ਹਟਾ ਕੇ ਦੂਜੀ ਜਗ੍ਹਾ ਲਾ ਤੇ ਇੱਕ ਜਗ੍ਹਾ ਤਾਂ ਦੇਖਿਆ ਗਿਆ ਕਿ ਇੱਕ ਸਾਈਡ ਤੇ ਪ੍ਰੋਜੈਕਟ ਹੈ ਤੇ ਇੱਕ ਸਾਈਡ ਜਿੱਥੇ ਆਪਾਂ ਫਸਲਾਂ ਨੂੰ ਪਾਣੀ ਪਲਾਈ ਦਾ ਉਸ ਢੰਗ ਦੇ ਨਾਲ ਉਹ ਪੇਠਾ ਬਣਾ ਰਿਹਾ ਤੇ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਣੀ ਹੋਰ ਉੱਤੇ ਇਹ ਹੈ ਕਿ ਅਸੀਂ ਪਹਿਲੇ ਇੱਕ ਵਾਰੀ ਉਹਨਾਂ ਨੂੰ ਸਾਰਨਾ ਪਹਿਲੇ ਇੰਪਰੂਵਮੈਂਟ ਦਾ ਸੁਝਾਅ ਨੂੰ ਕਿਸੇ ਦਿੰਨੇ ਆ ਉਸ ਤੋਂ ਬਾਅਦ ਜੇ ਫਿਰ ਵੀ ਨਹੀਂ ਕਰੇਗੇ ਤੇ ਅਸੀਂ ਇਹਨਾਂ ਦਾ ਪਰਮਾਨੈਂਟ ਹੱਲ ਕਰਾ ਦੇ